ਹਾਂਜੀ, ਅੱਜ ਮੈਂ ਖੜ੍ਹਾ ਸੀ ਪਿੰਡ ਧਨੌਲਾ, ਜ਼ਿਲ੍ਹਾ ਬਰਨਾਲਾ, ਬਰਨਾਲੇ ਦੇ ਨਾਲ ਹੀ ਹੈ ਆਪਣੇ ਲੱਗਦਾ, ਜਿੱਥੇ ਆਪਣੇ ਬਾਈਆਂ ਕੋਲੇ ਆਏ ਸੀ। ਕੁਛ ਰਿਪੀਟਰ ਕੇਸ ਸੀ ਇਹਨਾਂ ਦੇ ਇੱਕ ਦੋ, ਅਤੇ ਉਹ ਦੇਖਣ ਲਈ। ਅੱਜ ਦੀ ਵੀਡੀਓ ਬੜੀ ਖਾਸ ਹੈ। ਉਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਆਪਣਾ ਕੁਛ ਨਾ ਕੁਛ ਸਿੱਖਣ ਨੂੰ ਨਵੇਂ ਫਾਰਮਰ ਨੂੰ ਮਿਲਦਾ ਰਹਿੰਦਾ ਗਾ, ਕਿਉਂ ਜੋ ਆਪਾਂ ਪ੍ਰੋਬਲਮਾਂ ਫੇਸ ਕਰਦੇ ਹਾਂ ਹਰ ਰੋਜ਼ ਹੀ ਅਸੀਂ ਦੇਖਦੇ ਹਾਂ ਵੀ ਵਾਰ-ਵਾਰ ਮਸਟੈਟਸ ਆਈ ਜਾਂਦੇ, ਰਿਪੀਟਰ ਹੋਈ ਜਾਂਦੀਆਂ, ਜਾਂ ਹੁਣ ਅਬੋਰਸ਼ਨ ਬੜੇ ਹੋ ਰਹੇ ਆ ਅੱਜ ਕੱਲ੍ਹ ਆਹ ਮੌਸਮ 'ਚ। ਅਤੇ ਉਹਦਾ ਇੱਕ ਕਾਰਨ ਇਹ ਵੀ ਬਣਦਾ, ਤੁਹਾਨੂੰ ਦਿਖਾਉਣ ਲੱਗਿਆ। ਇਹ ਦੇਖੋ, ਇਹ ਪਾਣੀ ਆ ਵੀਰਾਂ ਦਾ, ਪਸ਼ੂਆਂ ਨੂੰ ਪਾਣੀ ਪਿਆਉਣ ਵਾਲੀ ਖੇਲ ਹੈ। ਵੈਸੇ ਤਾਂ ਇਹਨਾਂ ਨੇ ਬੜਾ ਵਧੀਆ ਇੰਤਜ਼ਾਮ ਕਰਿਆ ਸੀ, ਟੁਕੜੀ ਵਗੈਰਾ ਲਾਈ ਆ, ਪਰ ਇਹ 'ਚ ਫਿਰ ਵੀ ਜਲਬ ਲੱਗੀ ਹੋਈ ਆ। ਇਹ ਇਹਨਾਂ ਨੂੰ ਨਹੀਂ ਪਤਾ ਵੀਰਾਂ ਨੂੰ, ਚਲੋ ਇਹਨਾਂ ਦਾ ਇਹ 'ਚ ਕਸੂਰ ਨਹੀਂ ਹੈ। ਇਹ ਧੁੱਪੇ ਹੋਣ ਕਾਰਨ ਇਹ 'ਚ ਜਲਬ ਲੱਗਦੀ ਆ, ਵੀ ਜੋ ਪਾਣੀ ਵਾਲੀ ਖੇਲ ਆ ਆਪਣੀ ਧੁੱਪੇ ਵੀ ਨਹੀਂ ਚਾਹੀਦੀ। ਇਹ ਪਾਣੀ ਦੀ ਉੱਲੀ ਆ ਜੋ ਜਲਬ ਲੱਗਦੀ ਆ, ਜਿਸ ਨੂੰ ਆਪਾਂ ਐਲਕੀ ਬੋਲਦੇ ਹਾਂ। ਇਸ ਨਾਲ ਮਸਟੈਟਸ ਗਾਵਾਂ ਵਿੱਚ ਬਹੁਤ ਜ਼ਿਆਦਾ ਆਉਂਦੀ ਆ, ਵਾਰ-ਵਾਰ ਮਸਟੈਟਸ ਆਉਂਦੀ ਆ। ਜੇ ਤੁਹਾਡੇ ਪਾਣੀ ਵਿੱਚ ਜਲਬ ਲੱਗਦੀ ਆ, ਕਿੰਨੇ ਮਰਜ਼ੀ ਦਵਾਈਆਂ ਦੇ ਲਓ ਤੁਸੀਂ ਮਸਟੈਟਸ ਰੋਕਣ ਲਈ, ਤੁਸੀਂ ਰੋਕ ਹੀ ਨਹੀਂ ਸਕਦੇ ਉਹਨੂੰ। ਵਾਰ-ਵਾਰ ਮੱਝਾਂ ਦੇ ਵੀ ਆਉਣ ਲੱਗ ਜਾਂਦੀ ਆ, ਪਰ ਕੁਛ ਟਾਈਮ ਲਈ ਮੱਝਾਂ ਨਿਊਟਰੀਲਾਈਜ਼ ਕਰਦੀਆਂ, ਬਾਅਦ 'ਚੋਂ ਫਿਰ ਮੱਝਾਂ ਦੇ ਵੀ ਆਉਣ ਲੱਗ ਜਾਂਦੀ ਆ। ਫਿਰ ਦੂਜੇ ਨੰਬਰ 'ਤੇ ਇਸ ਨਾਲ ਲਿਵਰ ਡੈਮੇਜ ਹੁੰਦਾ ਪਸ਼ੂਆਂ 'ਚ, ਜਿਸ ਨਾਲ ਲੈਮਨੈਸ ਦੀ ਪ੍ਰੋਬਲਮ ਆਉਂਦੀ ਹੈ। ਫਿਰ ਉਸ ਤੋਂ ਅਗਲੀ ਪ੍ਰੋਬਲਮ ਆਉਂਦੀ ਆ ਅਬੋਰਸ਼ਨ ਦੀ ਪਸ਼ੂਆਂ ਦੀ, ਫਿਰ ਰਿਪੀਟ ਬਰੀਡਿੰਗ ਦੀ। ਬਹੁਤ ਸਾਰੇ ਕੇਸ ਆ ਜੋ ਇਹਦੇ ਇਸ ਨਾਲ ਜੁੜੇ ਹੋਏ ਨੇ। ਜੇ ਆਪਾਂ ਸਾਰੇ ਗਿਣਾਉਣ ਬੈਠੀਏ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਬਸ ਗੱਲ ਮੁੱਕਦੀ ਇਹ ਆ ਵੀ ਆਪਾਂ ਨੂੰ ਜੇ ਆਪਾਂ ਪਸ਼ੂਆਂ 'ਚ ਵੀ ਪਾਣੀ ਪਿਆਉਣ ਵਾਲੀ ਖੇਲ ਹੈ, ਕੋਸ਼ਿਸ਼ ਰੱਖੋ ਵੀ ਛਾਵੇਂ ਹੋਵੇ, ਔਰ ਕੋਸ਼ਿਸ਼ ਰੱਖੋ ਦੂਜੀ ਵੀ ਟੁਕੜੀ ਲੱਗੀ ਹੋਵੇ। ਜੇ ਟੁਕੜੀ ਨਹੀਂ ਲੱਗੀ ਤਾਂ ਉਸ ਵਿੱਚ ਆਪਾਂ ਨੂੰ ਕਲੀ ਫੇਰਨੀ ਜ਼ਰੂਰੀ ਹੈ। ਕਲੀ ਆਮ ਕਲੀ ਨਹੀਂ ਲੈਣੀ ਆਪਾਂ ਨੂੰ ਬਾਜ਼ਾਰ ਵਾਲੀ, ਜੋ ਅਣਬੁੱਝਿਆ ਚੂਨਾ ਹੁੰਦਾ, ਡਲੇ ਵਾਲੀ ਕਲੀ, ਉਹ ਲੈਣੀ ਹੁੰਦੀ ਹੈ। ਉਹ ਆਪਾਂ ਪਾਣੀ ਛਿੜਕ ਕੇ ਬੁਝਾ ਲੈਣੀ ਆ, ਉਸ ਤੋਂ ਬਾਅਦ ਉਹਦਾ ਪਾਊਡਰ ਬਣਾ ਕੇ ਰੱਖ ਲਓ, ਉਹਨੂੰ ਹਰ ਹਫਤੇ ਆਪਣੀ ਖੇਲ ਵਿੱਚ ਫੇਰਦੇ ਰਹੋ। ਜੇ ਟੁਕੜੀ ਨਹੀਂ ਲੱਗੀ ਔਰ ਖੇਲ ਤੁਹਾਡੀ ਧੁੱਪੇ ਆ, ਫਿਰ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਅਤੇ ਇਹਨਾਂ ਵੀਰਾਂ ਨੂੰ ਆਪਾਂ ਸਮਝਾਤਾ। ਠੀਕ ਹੈ ਬਾਈ ਜੀ, ਕੁਛ ਕਹਿਣਾ ਚਾਹੋਗੇ?
ਨਹੀਂ ਨਹੀਂ, ਠੀਕ ਹੈ ਗੱਲ, ਕੋਈ ਗੱਲ ਨਹੀਂ।
ਠੀਕ ਹੈ ਜੀ, ਬਸ ਅੱਗੇ ਤੋਂ ਤੁਸੀਂ ਅੱਗੇ ਇਹ ਗੱਲ ਬਾਰੇ ਪਤਾ ਸੀ ਤੁਹਾਨੂੰ ਮਾੜਾ ਮੋਟਾ, ਕਿਸੇ ਨੇ ਦੱਸਿਆ ਸੀ?
ਨਹੀਂ, ਠੀਕ ਹੈ। ਨਹੀਂ ਨਹੀਂ, ਇਹਦੇ ਬਾਰੇ ਨਹੀਂ ਪਤਾ ਜੀ।
ਠੀਕ ਹੈ, ਚਲੋ ਠੀਕ ਹੈ।
ਹਾਂਜੀ।
ਆਪਾਂ ਵੀਡੀਓ ਵੀ ਬਣਾਈ ਤਾਂ ਹੀ ਆ ਵੀ ਇਕੱਲੀ ਸ਼ੋਸ਼ੇਬਾਜ਼ੀ ਨਹੀਂ ਹੁੰਦੀ ਇਹ 'ਚ, ਵੀ ਕੁਛ ਨਾ ਕੁਛ ਸਿੱਖਣ ਵੀ ਫਾਰਮਰ ਦਾ ਕਿਸੇ ਦਾ ਭਲਾ ਹੋਵੇ, ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਗਾ, ਉਹ ਇਸ ਮਕਸਦ ਨਾਲ ਵੀਡੀਓ ਬਣਾਈ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ, ਜੋ ਵੀਰ ਵੀਡੀਓ ਵਿੱਚ ਐਂਡ ਤੱਕ ਜੁੜੇ ਨੇ, ਹੋਰ ਵੀ ਇਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਰਨਾ ਔਰ ਕਮੈਂਟ ਕਰਕੇ ਦੱਸ ਸਕਦੇ ਹੋ ਕਿਸ ਤਰ੍ਹਾਂ ਲੱਗੀ। ਜੇ ਕੋਈ ਸਵਾਲ ਆ ਉਹ ਵੀ ਕਮੈਂਟ ਕਰਕੇ ਪੁੱਛ ਸਕਦੇ ਹੋ ਇਸ ਸੰਬੰਧੀ, ਪਾਣੀ ਦੀ ਉੱਲੀ ਸੰਬੰਧੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਪੇਜ ਨੂੰ ਲਾਈਕ ਫੋਲੋ ਕਰੋ। ਸਭ ਦਾ ਬਹੁਤ ਬਹੁਤ ਧੰਨਵਾਦ ਜੀ।